AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੇਲੇ ਤੁਹਾਡੇ ਸਾਹਮਣੇ ਅਸੀਂ ਖੜੇ ਹਾਂ ਗੁਰਦੁਆਰਾ ਪੰਚਾਇਤੀ ਟੇਕਰੀ ਸਿੰਬਲ ਕੈਂਪ ਵਿਖੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਅ, ਇਸ ਸਾਲ ਵੀ ਜੂਨ ਉੱਨੀ ਸੌ ਚੁਰਾਸੀ ਦੇ ਮਰਜ ਮਰਦੇ ਮੁਜਾਹਿਦ ਜੋ ਦਰਬਾਰ ਸਾਹਿਬ, ਅਕਾਲ ਤਖਤ ਅਤੇ ਪੰਜਾਬ ਦੇ ਪੂਰੇ ਇਲਾਕੇ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜੇ ਹੋਏ ਸ਼ਹੀਦ ਸਨ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅੱਜ ਅ, ਜੋ ਇੱਥੇ ਅਖੰਡ ਪਾਠ ਸਾਹਿਬ ਜੀ ਆਰੰਭ ਕਰਵਾਏ ਗਏ ਹਨ। ਉਸ ਅ- ਅਖੰਡ ਪਾਠ ਸਾਹਿਬ ਦਾ ਜਿਹੜਾ ਭੋਗ ਹੈ, ਮਿਤੀ ਇੱਕ ਜੂਨ ਨੂੰ ਇਸੇ ਗੁਰਦੁਆਰਾ ਸਾਹਿਬ ਵਿਖੇ ਸਵੇਰੇ ਨੌਂ ਵਜੇ ਪਵੇਗਾ ਅਤੇ ਉਸ ਤੋਂ ਉਪਰੰਤ ਜੋ ਸ਼ਾਮਾਂ ਦੇ ਦੀਵਾਨ, ਜੋ ਉਹਨਾਂ ਲਾਸਾਨੀ ਸ਼ਹਾਦਤਾਂ ਨੂੰ ਸਮਰਪਿਤ ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜੋ ਇੱਕ ਖੁੱਲੇ ਪੰਡਾਲ ਦੇ ਵਿੱਚ ਦੀਵਾਨ ਕਰਵਾਏ ਜਾਣਗੇ, ਉਹਨਾਂ ਦੇ ਲਈ ਅਹ, ਸਿੱਖ ਨੌਜਵਾਨ ਸਭਾ ਸਿੰਬਲ ਕੈਂਪ ਅਤੇ ਇੱਥੋਂ ਦੀ ਜਿਹੜੀ ਸਮੂਹ ਸੰਗਤ ਹੈ, ਆਪ ਜੀ ਦੇ ਰੂਬਰੂ ਹੋਣ ਜਾ ਰਹੀ ਹੈ। ਸਾਡੇ ਨਾਲ ਜੁੜੇ ਨੇ ਸਿੱਖ ਨੌਜਵਾਨ ਸਭਾ ਦੇ ਅਹ, ਵੀਰ ਤਰਲੋਕ ਸਿੰਘ ਜੀ। ਵੀਰ ਤਰਲੋਕ ਸਿੰਘ ਜੀ, ਇਹ ਜੋ ਸਾਰਾ ਪ੍ਰੋਗਰਾਮ ਤੁਸੀਂ ਕਰਵਾ ਰਹੇ ਹੋ, ਇਹ ਜੋ ਅਹ, ਕੀਰਤਨ ਦਰਬਾਰ ਹੋਵੇਗਾ, ਇਸ ਦਾ ਸਾਰਾ ਵੇਰਵਾ ਤੁਸੀਂ ਆਪ ਸੰਗਤ ਨੂੰ ਦੇ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਜੇ ਜੀਵੈ ਪਤ ਲੱਤੀ ਜਾਏ, ਸਭ ਹਰਾਮ ਜੇਤਾ ਜੀ ਖਾ ਜੇਤਾ ਕਿਛ ਖਾਏ। ਮਾਵਾਂ ਦੇ ਮਹਾਂਵਾਕਾਂ ਦੇ ਅਨੁਸਾਰ ਜੋ ਮਰਜੀਵੜੇ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਤੇ ਉਹਨਾਂ ਦੇ ਸਾਥੀਆਂ ਦੀ, ਛੋਟੇ ਬੱਚਿਆਂ ਦੀ ਸ਼ਹਾਦਤ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚਾਲੀਵੇਂ ਸ਼ਹੀਦੀ ਗੁਰਮਤਿ ਸਮਾਗਮ ਜੋ Government Boy High School Simbal Camp ਵਿਖੇ ਬੜੀ ਸ਼ਰਧਾ ਨਾਲ, ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਇਲਾਕੇ ਦੀਆਂ ਸੰਗਤਾਂ ਅਤੇ ਸਮੂਹ ਨੌਜਵਾਨ ਵੀਰਾਂ ਦੇ ਸਹਿਯੋਗ ਸਦਕਾ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਨਾਂ ਪ੍ਰੋਗਰਾਮਾਂ ਵਿੱਚ ਸ਼ਾਮਲ ਹੋਵੋ। ਇਹਨਾਂ ਪ੍ਰੋਗਰਾਮਾਂ ਵਿੱਚ ਵਿਸ਼ੇਸ਼ ਤੌਰ ਤੇ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਮੰਡ, ਪ੍ਰਧਾਨ ਆਲ ਇੰਡੀਆ ਦਲ ਖਾਲਸਾ, ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ, ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਜਥਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਭਾਈ ਗੁਰਬਚਨ ਸਿੰਘ ਜੀ ਹਜ਼ੂਰੀ ਰਾਗੀ ਜਥਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਭਾਈ ਜਗਜੀਤ ਸਿੰਘ ਜੀ ਨੂਰ ਹਜ਼ੂਰੀ ਰਾਗੀ ਜਥਾ ਦਰਬਾਰ ਸਾਹਿਬ ਅੰਮ੍ਰਿਤਸਰ, ਭਾਈ ਸਾਹਿਬ ਭਾਈ ਸਤਪਾਲ ਸਿੰਘ ਜੀ ਦਾ ਹਜ਼ੂਰੀ ਰਾਗੀ ਰਾਗੀ ਜਥਾ ਦਿੱਲੀ ਬੰਗਲਾ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਇਹਨਾਂ ਸਮਾਗਮ ਵਿੱਚ ਪਹੁੰਚ ਰਹੇ ਹਨ। ਇਸ ਤੋਂ ਇਲਾਵਾ ਕਵੀਸ਼ਰੀ ਜਥਾ ਭਾਈ ਗੁਰਸ਼ਰਨ ਸਿੰਘ ਜੀ ਕਾਕਲਾ ਜਾਗੋ ਢਾਡੀ ਜਥਾ ਇਸ ਸਮਾਗਮ ਵਿੱਚ ਪਹੁੰਚ ਰਹੇ ਹਨ। ਇਸ ਤੋਂ ਇਲਾਵਾ ਲੋਕਲ ਰਾਗੀ ਪ੍ਰਚਾਰਕ ਵੀਰ ਰਸਵਿੰਦਰ ਸਿੰਘ ਜੀ, ਵੀਰ ਦਲਜੀਤ ਸਿੰਘ ਜੀ, ਵੀਰ ਤਰਨਪ੍ਰੀਤ ਸਿੰਘ ਜੀ, ਵੀਰ ਜਪਨੀਤ ਸਿੰਘ ਜੀ ਦਾ ਕੀਰਤਨੀ ਜਥੇ ਆਪ ਜੀ ਨੂੰ ਗੁਰਬਾਣੀ ਹਰਜਸ ਕੀਰਤਨ ਅਤੇ ਗੁਰ ਇਤਿਹਾਸੋਂ ਜਾਣੂ ਕਰਵਾਉਣਗੇ ਜੀ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਹੀ ਸਮਾਗਮਾਂ ਵਿੱਚ ਆਈ ਸੰਗਤ ਵਾਸਤੇ ਗੁਰੂ ਕਾ ਲੰਗਰ ਵੀ ਅਤੁੱਟ ਵਰਤੇਗਾ। ਗੁਰੂ ਪਿਆਰੀ ਸੰਗਤ ਸੰਗਤ ਸਾਧ ਸੰਗਤ ਜੀਓ, ਸਾਰੇ ਹੀ ਆਪੋ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਆਪਣਾ ਜਨਮ ਸਫਲਾ ਕਰੋ ਜੀ।
ਅ, ਤਾਂ ਜਿਵੇਂ ਤੁਸੀਂ ਦੇਖਿਆ ਕਿ ਵੀਰ ਤਰਲੋਕ ਸਿੰਘ ਜੀ ਨੇ ਆਪ ਜੀ ਨੂੰ ਸਾਰਾ ਵੇਰਵਾ ਜਿਹੜਾ ਹੈ ਉਹ ਦੇ ਦਿੱਤਾ ਹੈ। ਹੁਣ ਮੈਂ ਬੇਨਤੀ ਕਰਾਂਗਾ ਅ, ਅ, ਵੀਰ ਰਮਨਦੀਪ ਸਿੰਘ ਜੀ ਨੂੰ ਕਿ ਉਹ ਆਪਣੇ ਜਿਹੜੇ ਵਿਚਾਰ ਹਨ ਉਹ ਸੰਗਤਾਂ ਦੇ ਸਾਹਮਣੇ ਰੱਖਣ, ਤਾਂ ਜੋ ਸਾਰੀਆਂ ਸੰਗਤਾਂ ਨੂੰ ਇਹ ਪਤਾ ਚੱਲ ਸਕੇ ਕਿ ਪ੍ਰੋਗਰਾਮ ਜਿਹੜਾ ਹੈ ਕਿਸ ਇਲਾਕੇ ਦੇ ਵਿੱਚ ਤੇ ਇਹ- ਇਸ ਇਲਾਕੇ ਦਾ ਪੂਰਾ ਜਿਹੜਾ ਵੇਰਵਾ ਹੈ ਉਹ ਵੀ ਦੇ ਦੇਣ ਨਾਲ ਦੇ ਨਾਲ ਹੀ। ਵੀਰ ਰਮਨਦੀਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਧਰਮ ਲਈ ਮਰ ਮੁੱਕ ਜਾਂਦੇ ਨੇ, ਨਾ ਮੌਤ ਦਾ ਡਰ ਡਰਾਉਂਦਾ ਹੈ। ਉਹ ਮਰ ਕੇ ਵੀ ਕਦੇ ਮਰਦੇ ਨਹੀਂ, ਜਿਨ੍ਹਾਂ ਦਾ ਜ਼ਮੀਰ ਜਿਉਂਦਾ ਹੈ। ਖਾਲੜਾ ਲਹੂ ਨਾਲ ਇਤਿਹਾਸ ਲਿਖੇ, ਕੌਮਾਂ ਅੱਜ ਵੀ ਸਿਜਦੇ ਕਰਦੀਆਂ ਨੇ। ਆ ਵੇਖ ਤਸਵੀਰ ਉਸ ਯੋਧੇ ਦੀ, ਅੱਜ ਵੀ ਸਰਕਾਰਾਂ ਡਰਦੀਆਂ ਨੇ। ਮਰਦੇ ਮੁਜਾਹਿਦ ਬਾਬਾ ਏ ਕੌਮ ਸੰਤ ਜਰਨੈਲ ਸਿੰਘ ਜੀ ਖਾਲਸਾ ਅਤੇ ਉੱਨੀ ਸੌ ਚੁਰਾਸੀ ਦੇ ਵਿੱਚ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ ਅਨੇਕਾਂ ਹੀ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ, ਜੋ ਕਿ ਹਰ ਸਾਲ ਸਿੱਖ ਨੌਜਵਾਨ ਸਭਾ ਸਿੰਬਲ ਕੈਂਪ ਦੇ ਵੀਰਾਂ ਵੱਲੋਂ Government Boys High School Simbal Camp ਵਿਖੇ ਜਿਹੜਾ ਸ਼ਹੀਦੀ ਸਮਾਗਮ ਬੜੀ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸੁਖਪ੍ਰੀਤ ਸਿੰਘ ਉਦੋਕੇ, ਹੋਰ ਵੀ ਕਵੀਸ਼ਰੀ, ਪ੍ਰਚਾਰਕ, ਜੋ ਕਿ ਵੀਰ ਨੇ ਆਪ ਨੂੰ ਵਿਸਤਾਰ ਦੇ ਨਾਲ ਦੱਸਿਆ ਹੈ, ਉਹ ਸਾਡੇ ਪਾਸ ਪਹੁੰਚ ਰਹੇ ਨੇ। ਸੋ ਸਾਡਾ ਵੀ ਇੱਕ ਫਰਜ਼ ਬਣਦਾ ਹੈ ਕਿ ਉਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਆਪਾਂ ਇਹਨਾਂ ਸ਼ਹੀਦੀ ਸਮਾਗਮਾਂ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰ ਕੇ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰੀਏ। ਸੋ ਇਤਨੀ ਕੁ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਅ, ਸੰਗਤ ਜੀ, ਜਿਵੇਂ ਤੁਸੀਂ ਦੇਖਿਆ ਕਿ ਇਹਨਾਂ ਅ, ਵੀਰਾਂ ਨੇ ਪੂਰਾ ਵੇਰਵਾ ਜਿਹੜਾ ਹੈ ਦੇ ਦਿੱਤਾ ਹੈ। ਲੋਕੇਸ਼ਨ ਤੁਹਾਨੂੰ ਦੱਸ ਦਈਏ ਕਿ ਅ, ਸਤਵਾਰੀ ਤੋਂ ਕਰੀਬ ਅੱਠ ਕਿਲੋਮੀਟਰ ਦੂਰ ਸਿੰਬਲ ਕੈਂਪ ਦੇ ਬੁਆਏਜ਼ ਹਾਈ ਸਕੂਲ ਦੇ ਵਿੱਚ ਇਹ ਸਾਰਾ ਸਮਾਗਮ ਜਿਹੜਾ ਹੈ ਕੀਤਾ ਜਾਵੇਗਾ। ਔਰ ਆਪ ਜੀ ਨੂੰ ਇੱਕ ਹੋਰ ਜਾਣਕਾਰੀ ਜਿਹੜੀ ਹੈ ਉਹ ਦੇ ਦਈਏ ਕਿ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਜਿਹੜੇ ਨੇ ਜੂਨ ਉੱਨੀ ਸੌ ਚੁਰਾਸੀ ਦੀ ਅ, ਘੱਲੂਘਾਰੇ ਦੇ ਉੱਤੇ ਜੋ ਉਹਨਾਂ ਨੇ ਇੱਕ ਕਿਤਾਬ ਲਿਖੀ ਹੋਈ ਹੈ, ਉਹ ਕਿਤਾਬ ਵੀ ਇਸੇ ਸਮਾਗਮ ਦੇ ਵਿੱਚ ਲਾਂਚ ਕੀਤੀ ਜਾਏਗੀ ਔਰ ਅ, ਅੱਧੇ ਰੇਟਾਂ ਤੇ, ਜਿਵੇਂ ਕਿ ਵੀਰਾਂ ਨੇ ਸਾਨੂੰ ਅ, ਦੱਸਿਆ ਕਿ ਇਹ ਵੀ ਸੰਗਤ ਨੂੰ ਅਪੀਲ ਕਰਦੇ ਹੋ ਕਿ ਉਸ ਨੂੰ ਅੱਧੇ ਰੇਟਾਂ ਦੇ ਉੱਤੇ ਇੱਥੇ ਆਪ ਸੰਗਤ ਦੇ ਸਮੂਹ ਸਮਰਪਿਤ ਕੀਤਾ ਜਾਵੇਗਾ। ਉਮੀਦ ਕਰਦੇ ਹਾਂ ਕਿ ਇਸ ਗੁਰਮਤਿ ਸਮਾਗਮ ਦੇ ਵਿੱਚ, ਇਸ ਮਹਾਨ ਸ਼ਹੀਦੀ ਸਮਾਗਮ ਦੇ ਵਿੱਚ ਆਪ ਆਪ ਸਮੂਹ ਸੰਗਤ ਜਿਹੜੀ ਹੈ ਉਹ ਪਹੁੰਚ ਕੇ ਇੱਥੇ ਅਹ, ਅਹ, ਗੁਰੂ ਜਸ ਨੂੰ ਜਿਹੜਾ ਹੈ ਉਹ ਸੁਣੋਗੇ ਅਤੇ ਹਿਸਟਰੀ ਜਿਹੜੀ ਆਪਣਾ ਜਿਹੜਾ ਇਤਿਹਾਸ ਹੈ ਜੂਨ ਉੱਨੀ ਸੌ ਚੁਰਾਸੀ ਦਾ, ਚਾਲੀ ਵਰੇ ਜਿਹਨੂੰ ਹੋ ਚੁੱਕੇ ਨੇ, ਉਸ ਨੂੰ ਪੂਰਾ ਤੁਸੀਂ ਅਹ, ਜਿਹੜਾ ਹੈ ਇੱਥੋਂ ਸੁਣ ਕੇ ਜਾਓਗੇ ਅਤੇ ਆਪਣੇ ਘਰ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਨੂੰ ਵੀ ਦੱਸੋਗੇ। ਅ, ਇਸ ਸਮੂਹ ਜਿਹੜਾ ਅ, ਸਾਰਾ ਪ੍ਰੋਗਰਾਮ ਹੋਵੇਗਾ, ਇਸ ਦੇ ਵਿੱਚ ਗੁਰੂ ਕੇ ਲੰਗਰ ਜਿਹੜੇ ਨੇ ਉਹ ਅਟੁੱਟ ਵਰਤਾਏ ਜਾਣਗੇ। ਆਪ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਸਮੇਂ ਸਿਰ ਇੱਥੇ ਪਹੁੰਚ ਕੇ ਗੁਰੂ ਜਸ ਦੀ ਜਿਹੜੀ ਹੈ ਇਹ ਗੁਰੂ ਅ, ਗੁਰੂ ਘਰ ਦੇ ਵਿੱਚ ਜਿਹੜੀ ਹੈ ਹਾਜ਼ਰੀ ਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।